ਅੱਜ ਕੱਲ੍ਹ ਬੈਂਕ ਖਾਤਾ ਖੋਲ੍ਹਣਾ ਬਹੁਤ ਆਸਾਨ ਹੋ ਗਿਆ ਹੈ। ਬੈਂਕ ਖਾਤੇ ਖੋਲ੍ਹਣ ਦੀ ਕੋਈ ਸੀਮਾ ਨਹੀਂ ਹੈ। ਇਹੀ ਕਾਰਨ ਹੈ ਕਿ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਦੇ ਇੱਕ ਤੋਂ ਵੱਧ ਬੈਂਕ ਖਾਤੇ ਨੇ। ਇਹਨਾਂ ਵਿੱਚੋਂ ਕੁਝ ਖਾਤੇ ਸਮੇਂ ਦੇ ਨਾਲ ਲਗਭਗ ਬੇਕਾਰ ਹੋ ਜਾਂਦੇ ਨੇ। ਖਾਤਾ ਕਿਰਿਆਸ਼ੀਲ ਰਹਿੰਦਾ ਹੈ, ਪਰ ਅਸੀਂ ਇਸ ਦੀ ਵਰਤੋਂ ਨਹੀਂ ਕਰਦੇ। ਜੇਕਰ ਤੁਹਾਡੇ ਕੋਲ ਵੀ ਕੋਈ ਅਜਿਹਾ ਬੈਂਕ ਖਾਤਾ ਹੈ ਜਿਸ ਦੀ ਵਰਤੋਂ ਤੁਸੀਂ ਨਹੀਂ ਕਰ ਰਹੇ ਹੋ, ਤਾਂ ਤੁਸੀਂ ਤੁਰੰਤ ਬੰਦ ਕਰ ਦਿਓ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਨੂੰ ਨਾ ਸਿਰਫ ਆਰਥਿਕ ਨੁਕਸਾਨ ਹੋਵੇਗਾ, ਸਗੋਂ ਤੁਸੀਂ ਵੱਡੀ ਮੁਸੀਬਤ ਵਿੱਚ ਵੀ ਫਸ ਸਕਦੇ ਹੋ। ਇਹ ਵੀ ਸੱਚ ਹੈ ਕਿ ਜ਼ਿਆਦਾਤਰ ਲੋਕ ਅਣਵਰਤੇ ਬੈਂਕ ਖਾਤੇ ਬੰਦ ਨਹੀਂ ਕਰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਖਾਤਾ ਐਕਟਿਵ ਹੈ ਤਾਂ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ। ਹਾਲਾਂਕਿ ਉਸ ਦਾ ਅਜਿਹਾ ਵਿਸ਼ਵਾਸ ਬਿਲਕੁਲ ਵੀ ਸਹੀ ਨਹੀਂ ਹੈ। ਅੱਜ ਅਸੀਂ ਤੁਹਾਨੂੰ ਅਣਵਰਤੇ ਖਾਤਿਆਂ ਨੂੰ ਬੰਦ ਨਾ ਕਰਨ ਨਾਲ ਹੋਣ ਵਾਲੇ ਨੁਕਸਾਨ ਬਾਰੇ ਦੱਸਾਂਗੇ। ਜ਼ਿਆਦਾਤਰ ਬੈਂਕ ਖਾਤਿਆਂ ਵਿੱਚ ਇੱਕ ਮਹੀਨਾਵਾਰ ਔਸਤ ਬਕਾਇਆ ਰੱਖਣਾ ਪੈਂਦਾ। ਇਸ ਦੀ ਕੀਮਤ ਪੰਜ ਸੌ ਰੁਪਏ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਹੋ ਸਕਦੀ ਹੈ। ਇਸ ਰਕਮ ਨੂੰ ਬਰਕਰਾਰ ਨਾ ਰੱਖਣ ਲਈ ਬੈਂਕ ਆਪਣੀ ਨੀਤੀ ਅਨੁਸਾਰ ਫੀਸ ਵਸੂਲਦਾ ਹੈ। ਜ਼ੀਰੋ ਬੈਲੈਂਸ ਵਾਲਾ ਤੁਹਾਡਾ ਸੈਲਰੀ ਅਕਾਊਂਟ ਵੀ ਸੇਵਿੰਗ ਅਕਾਊਂਟ ਵਿੱਚ ਬਦਲ ਜਾਂਦਾ ਹੈ। ਜੇਕਰ ਤੁਹਾਨੂੰ ਲਗਾਤਾਰ ਤਿੰਨ ਮਹੀਨਿਆਂ ਤੱਕ ਤਨਖਾਹ ਨਹੀਂ ਮਿਲਦੀ, ਇਸ ਤਰ੍ਹਾਂ ਤੁਹਾਨੂੰ ਬਿਨਾਂ ਕਿਸੇ ਕਾਰਨ ਵਿੱਤੀ ਨੁਕਸਾਨ ਹੁੰਦਾ ਹੈ। ਇਸ ਲਈ ਖਾਤਾ ਬੰਦ ਕਰਨਾ ਬਿਹਤਰ ਹੈ। ਬੈਂਕ ਡੈਬਿਟ ਕਾਰਡ ਅਤੇ ਐਸਐਮਐਸ ਚਾਰਜ ਲਗਾਉਂਦੇ ਨੇ। ਡੈਬਿਟ ਕਾਰਡ ਦੀ ਫੀਸ ਸੌ ਰੁਪਏ ਤੋਂ ਲੈ ਕੇ ਇੱਕ ਹਜ਼ਾਰ ਰੁਪਏ ਸਾਲਾਨਾ ਤੱਕ ਹੋ ਸਕਦੀ ਹੈ। ਐਸਐਮਐਸ ਦੇ ਖਰਚੇ ਵੀ ਕਾਫੀ ਜ਼ਿਆਦਾ ਨੇ। ਭਾਵੇਂ ਤੁਸੀਂ ਆਪਣੇ ਖਾਤੇ ਦੀ ਵਰਤੋਂ ਨਹੀਂ ਕਰ ਰਹੇ ਹੋ, ਤੁਹਾਨੂੰ ਇਹ ਫੀਸ ਅਦਾ ਕਰਨੀ ਪਵੇਗੀ। ਆਈਟੀਆਰ ਫਾਈਲ ਕਰਦੇ ਸਮੇਂ ਤੁਹਾਨੂੰ ਆਪਣੇ ਸਾਰੇ ਬੈਂਕ ਖਾਤਿਆਂ ਦੀ ਜਾਣਕਾਰੀ ਦੇਣੀ ਪਵੇਗੀ। ਇਸ ਦੇ ਲਈ ਬੈਂਕਾਂ ਤੋਂ ਸਟੇਟਮੈਂਟਾਂ ਲੈਣੀਆਂ ਪੈਂਦੀਆਂ ਨੇ। ਜੇਕਰ ਤੁਸੀਂ ਕੋਈ ਬੈਂਕ ਖਾਤਾ ਨਹੀਂ ਵਰਤ ਰਹੇ ਹੋ, ਤਾਂ ਵੀ ਉਸ ਦੀ ਸਟੇਟਮੈਂਟ ਲੈਣੀ ਪਵੇਗੀ ਅਤੇ ਉਸ ਬੈਂਕ ਖਾਤੇ ਦਾ ਆਈਟੀਆਰ ਵਿੱਚ ਜ਼ਿਕਰ ਕਰਨਾ ਹੋਵੇਗਾ। ਇਹ ਇੱਕ ਬੇਲੋੜੀ ਪਰੇਸ਼ਾਨੀ ਹੈ ਜਿਸ ਤੋਂ ਖਾਤਾ ਬੰਦ ਕਰਕੇ ਬਚਾਇਆ ਜਾ ਸਕਦਾ ਹੈ। ਜਿਨ੍ਹਾਂ ਖਾਤਿਆਂ ਦੀ ਵਰਤੋਂ ਨਹੀਂ ਕੀਤੀ ਜਾ ਰਹੀ, ਕੋਈ ਹੋਰ ਉਸ ਤੋਂ ਵੱਡੀ ਧੋਖਾਧੜੀ ਕਰ ਸਕਦਾ ਹੈ। ਅਜਿਹੇ ਕਈ ਮਾਮਲੇ ਸਾਹਮਣੇ ਆਏ ਨੇ ਜਿਨ੍ਹਾਂ ਵਿੱਚ ਬੈਂਕ ਖਾਤਿਆਂ ਦੀ ਵਰਤੋਂ ਕਰਕੇ ਪੈਸਿਆਂ ਦਾ ਲੈਣ ਦੇਣ ਕੀਤਾ ਗਿਆ ਸੀ, ਜੋ ਲੰਬੇ ਸਮੇਂ ਤੋਂ ਵਰਤੋਂ ਵਿੱਚ ਨਹੀਂ ਆ ਰਹੇ। ਖਾਸ ਗੱਲ ਇਹ ਸੀ ਕਿ ਜਿਸ ਵਿਅਕਤੀ ਦੇ ਨਾਂ ਤੇ ਖਾਤਾ ਰਜਿਸਟਰਡ ਹੋਇਆ ਸੀ, ਉਸ ਨੂੰ ਇਹ ਧੋਖਾਧੜੀ ਦਾ ਬਹੁਤ ਜਲਦੀ ਪਤਾ ਲੱਗ ਗਿਆ। ਇਸ ਲਈ ਅਜਿਹੀਆਂ ਸਮੱਸਿਆਵਾਂ ਤੋਂ ਬਚਣ ਲਈ ਤੁਹਾਨੂੰ ਉਹਨਾਂ ਖਾਤਿਆਂ ਨੂੰ ਬੰਦ ਕਰਨਾ ਚਾਹੀਦਾ ਹੈ ਜੋ ਤੁਸੀਂ ਨਹੀਂ ਵਰਤ ਰਹੇ ਹੋ।